Tarntaran ਜਿਮਨੀ ਚੋਣ ਦੇ ਵਿੱਚ ਰੁਝਾਨ ਆਉਣੇ ਹੋਏ ਸ਼ੁਰੂ। ਪਹਿਲੇ ਰੁਝਾਨਾਂ ਦੇ ਵਿੱਚ Tarntaran ਦੇ ਵਿੱਚ ਅਕਾਲੀ ਦਲ ਨੇ ਬਣਾਈ ਬੜ੍ਹਤ। ਅਕਾਲੀ ਦਲ ਨੇ ਆਮ ਆਦਮੀ ਪਾਰਟੀ ਨੂੰ ਪਛਾੜਦਿਆਂ ਹੋਇਆਂ ਅਠਾਰਾਂ ਸੌ ਵੋਟ ਦੇ ਨਾਲ ਸਭ ਤੋਂ ਉੱਪਰ ਚਲਾ ਗਿਆ, ਜੋ ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਝਟਕਾ ਹੈ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਤੇ ਤਾਜ਼ਾ ਖਬਰ ਮਿਲ ਸਕੇ। ਘੰਟੇ ਘੰਟੇ ਬਾਅਦ ਤੁਹਾਨੂੰ ਅਸੀਂ Tarntaran ਜਿਮਨੀ ਚੋਣ ਦੀ ਜਾਣਕਾਰੀ ਦਿੰਦੇ ਰਹਾਂਗੇ। ਪਹਿਲੇ ਰੁਝਾਨਾਂ ਦੇ ਵਿੱਚ ਅਕਾਲੀ ਦਲ ਪਾਰਟੀ ਨੇ ਆਪਣੀਆਂ ਦੂਸਰੀਆਂ ਪਾਰਟੀਆਂ ਨੂੰ ਪਛਾੜਦੇ ਹੋਏ ਜੋ ਸਰਦਾਰੀ ਬਰਕਰਾਰ ਰੱਖੀ ਏ। Tarntaran ਦੀ ਜਿਮਨੀ ਚੋਣ ਦੀ ਜਿਵੇਂ ਹੀ ਅੱਜ ਗਿਣਤੀ ਸ਼ੁਰੂ ਹੋਈ ਏ, ਜੋ ਅੱਠ ਵਜੇ ਇਹ ਗਿਣਤੀ ਦੇ ਰੁਝਾਨ ਸ਼ੁਰੂ ਹੋਣੇ ਆਉਣੇ ਸ਼ੁਰੂ ਹੋ ਗਏ ਨੇ। ਅੱਠ ਵਜੇ ਦੀ ਗਿਣਤੀ ਸ਼ੁਰੂ ਹੋਈ ਔਰ ਤਿੰਨ ਰਾਊਂਡਾਂ ਦੀ ਗਿਣਤੀ ਪੂਰੀ ਹੋ ਚੁੱਕੀ ਏ, ਜਿਸ ਵਿੱਚ ਅਕਾਲੀ ਦਲ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਜੋ ਲਗਭਗ ਛੇ ਹਜ਼ਾਰ ਵੋਟ ਲੈ ਕੇ ਪਹਿਲੇ ਸਥਾਨ ਤੇ ਚੱਲ ਰਹੇ ਨੇ ਔਰ ਉਸ ਦੇ ਨਾਲ ਹੀ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਝਟਕਾ ਹੈ। ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਸਿਰਫ ਪੰਤਾਲੀ ਸੌ ਵੋਟਾਂ ਨਾਲ ਦੂਸਰੇ ਨੰਬਰ ਤੇ ਔਰ ਇਸ ਦੇ ਨਾਲ ਹੀ ਤੀਸਰੇ ਨੰਬਰ ਤੇ ਭਾਈ ਮਨਦੀਪ ਸਿੰਘ ਅਕਾਲੀ ਦਲ ਵਾਰਸ ਪੰਜਾਬ, ਜਿਹੜੇ ਕਿ ਸਿਰਫ ਤੇ ਸਿਰਫ ਤਿੰਨ ਹਜ਼ਾਰ ਵੋਟ ਲੈ ਕੇ ਉਹ ਤੀਸਰੇ ਨੰਬਰ ਤੇ ਬਣਿਆ ਹੋਇਆ ਹੈ। ਔਰ ਅਕਾਲੀ ਦਲ ਦਾ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਜੋ ਬਹੁਤ ਵੱਧ ਇਹਨਾਂ ਵੋਟਾਂ ਹਾਸਲ ਕੀਤੀਆਂ ਨੇ, ਜੋ ਪਹਿਲੇ ਰੁਝਾਨ ਆਏ ਨੇ, ਤਿੰਨ ਰਾਊਂਡਾਂ ਦੀ ਗਿਣਤੀ ਜਿਹੜੀ ਹੈ ਕੰਪਲੀਟ ਹੋਈ ਹੈ, ਜਿਸ ਵਿੱਚ ਅਠਾਰਾਂ ਸੌ ਵੋਟ ਦੀ ਲੀਡ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਨੂੰ ਪਛਾੜ ਦਿੱਤਾ ਹੈ ਅਕਾਲੀ ਦਲ ਨੇ। ਅਕਾਲੀ ਦਲ ਬਾਦਲ ਦੇ ਵੱਲੋਂ ਪਹਿਲਾਂ ਹੀ ਦਾਅਵਾ ਕੀਤਾ ਜਾ ਰਿਹਾ ਸੀ, ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਦਿਨ ਰਾਤ ਇੱਕ ਕਰਕੇ ਅਕਾਲੀ ਦਲ ਬਾਦਲ ਨੇ ਇੱਥੇ ਆਪਣੀ ਸਥਿਤੀ ਮਜ਼ਬੂਤ ਕੀਤੀ ਹੈ। ਜੋ ਲੋਕ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ। ਸੋ ਅਕਾਲੀ ਦਲ ਨੇ ਬਹੁਤ ਹੀ ਵਧੀਆ ਉਮੀਦਵਾਰ ਦੀ ਚੋਣ ਕੀਤੀ, ਇੱਕ ਧਰਮੀ ਫੌਜੀ ਪਰਿਵਾਰ ਦੇ ਵਿੱਚ ਜਾ ਕੇ ਟਿਕਟ ਦਿੱਤੀ ਔਰ ਸੁਖਵਿੰਦਰ ਕੌਰ ਰੰਧਾਵਾ ਪ੍ਰਿੰਸੀਪਲ ਰਹਿ ਚੁੱਕੇ ਨੇ, ਉਹਨਾਂ ਨੂੰ ਇਹ ਟਿਕਟ ਦਿੱਤੀ ਗਈ ਸੀ। ਔਰ ਸੁਖਵਿੰਦਰ ਕੌਰ ਰੰਧਾਵਾ ਦੀ ਜਿਹੜੇ ਕਿ ਆਪਣੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਲਿਆਕਤ ਸੀਗੀ ਔਰ ਸੁਖਵਿੰਦਰ ਕੌਰ ਰੰਧਾਵਾ ਦੀ ਸੁਪੁੱਤਰੀ ਜੋ ਕੈਨੇਡਾ ਤੋਂ ਆ ਕੇ ਕੰਚਨ ਰੰਧਾਵਾ ਨੇ ਬਹੁਤ ਜਿਹੜੀ ਚੋਣ ਮੁਹਿੰਮ ਸੰਭਾਲੀ ਹੋਈ ਸੀ ਔਰ ਸਰਕਾਰ ਦੇ ਨਾਲ ਜਿੱਦੇ ਸਿੱਧਾ ਲੜਦੀ ਨਜ਼ਰ ਆਈ ਸੀ ਕੰਚਨ ਕੌਰ ਰੰਧਾਵਾ, ਔਰ ਲੋਕ ਵੀ ਕੰਚਨ ਕੌਰ ਰੰਧਾਵਾ ਦੇ ਨਾਲ ਜੁੜੇ। ਜਿਵੇਂ ਹੀ ਸਰਕਾਰ ਉਹਨਾਂ ਦੇ ਪਿੱਛੇ ਰੈਕੀ ਕਰ ਰਹੀ ਸੀ, ਉਹਨਾਂ ਨੂੰ ਦਬਕਾ ਰਹੀ ਸੀ, ਉਹਨਾਂ ਨੂੰ ਧਮਕਾ ਰਹੀ ਸੀ, ਪਰ ਉਸ ਦੇ ਨਾਲ ਹੀ ਲੋਕਾਂ ਨੇ ਉਸ ਦਾ ਬਹੁਤ ਸਾਥ ਦਿੱਤਾ। ਸੋ ਕੰਚਨ ਕੌਰ ਰੰਧਾਵਾ ਨੇ ਜਿਹੜਾ ਕਿ ਇਹ ਚੋਣ ਮੁਹਿੰਮ ਖੁਦ ਸੰਭਾਲੀ ਹੋਈ ਸੀ, ਜੋ ਅੱਜ ਅਕਾਲੀ ਦਲ ਨੂੰ ਇਹ ਅੱਗੇ ਲੈ ਕੇ ਜਾ ਰਹੀ ਹੈ। ਅਕਾਲੀ ਦਲ ਦਾ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ, ਜਿਹਨੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਪਿੱਛੇ ਰੱਖ ਕਰ ਦਿੱਤਾ ਹੈ। ਸੋ ਕਾਂਗਰਸ ਬਹੁਤ ਪਛੜ ਗਈ ਹੈ, ਕਾਂਗਰਸ ਜਿਹੜੀ ਹੈ ਚੌਥੇ ਨੰਬਰ ਤੇ ਚਲੀ ਗਈ ਹੈ ਔਰ ਕਾਂਗਰਸ ਦਾ ਜਿਹੜਾ ਕਿ ਪਹਿਲਾਂ ਵਾਲਾ ਆਧਾਰ ਸੀ ਉਹ ਬਿਲਕੁਲ ਖਤਮ ਹੋ ਗਿਆ। ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣ ਦੇ ਦਾਅਵੇ ਕਰਦੀ ਹੈ, ਪਰ ਜਿਵੇਂ ਹੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਜੋ ਪਿਛਲੇ ਦਿਨਾਂ ਦੇ ਵਿੱਚ Tarntaran ਦੇ ਚੋਣ ਪ੍ਰਚਾਰ ਵਿੱਚ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਨਸਲ ਟਿੱਪਣੀ ਕੀਤੀ ਸੀ, ਉਸ ਤੋਂ ਬਾਅਦ ਅਕਾਲੀ ਦਲ ਤੇ ਸਾਰੀਆਂ ਪਾਰਟੀਆਂ ਦੇ ਨਿਸ਼ਾਨੇ ਤੇ ਆ ਗਈ ਸੀ ਕਾਂਗਰਸ ਔਰ ਕਾਂਗਰਸ ਨੂੰ ਬਹੁਤ ਵੱਡਾ ਝਟਕਾ ਹੈ। ਚੌਥੇ ਨੰਬਰ ਤੇ ਕਾਂਗਰਸ ਹੈ ਔਰ ਇਸ ਦੇ ਨਾਲ ਹੀ ਬੀਜੇਪੀ ਬਹੁਤ ਪਿੱਛੇ ਗਈ ਹੈ। ਬੀਜੇਪੀ ਵੱਲੋਂ ਰਵਨੀਤ ਬਿੱਟੂ ਨੇ ਜਿਵੇਂ ਕੱਲ੍ਹ ਕਿਹਾ ਸੀ ਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਬੀਜੇਪੀ ਆਪਣੇ ਦਮ ਤੇ ਲੜੇਗੀ, ਕਿਸੇ ਪਾਰਟੀ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ, ਪਰ ਜੋ ਅੱਜ ਅਕਾਲੀ ਦਲ ਦੇ ਹੱਕ ਦੇ ਵਿੱਚ ਲੋਕਾਂ ਦੇ ਵੱਲੋਂ ਹੁੰਗਾਰਾ ਦਿੱਤਾ ਗਿਆ, ਲੋਕਾਂ ਦੇ ਵੱਲੋਂ ਅਕਾਲੀ ਦਲ ਨੂੰ ਫਿਰ ਦੁਬਾਰਾ ਜਿਹੜਾ ਕਿ ਸੁਰਜੀਤ ਕਰਨ ਲਈ, ਇੱਕ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਜੋ Tarntaran ਦੀ ਜਿਮਨੀ ਚੋਣ ਦੇ ਵਿੱਚ ਲੋਕਾਂ ਨੇ ਦਰਸਾ ਦਿੱਤਾ ਕਿ ਪੰਜਾਬ ਦੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਏ। ਸੋ ਅਕਾਲੀ ਦਲ ਜਿਹੜਾ ਕਿ ਉਹ ਲਗਾਤਾਰ ਬੜ੍ਹਤ ਬਣਾ ਰਿਹਾ। Tarntaran ਦੀ ਜਿਮਨੀ ਚੋਣ ਦੇ ਵਿੱਚ ਦੋ ਹਜ਼ਾਰ ਸਤਾਈ ਨੂੰ ਜਿਹੜੀ ਪਾਰਟੀ ਸਰਕਾਰ ਬਣਾਵੇਗੀ, ਉਹ Tarntaran ਦੀ ਜਿਮਨੀ ਚੋਣ ਜਿਹੜੀ ਪਾਰਟੀ ਜਿੱਤੇਗੀ ਉਸ ਦੀ ਸਰਕਾਰ ਬਣਨੀ ਤੈਅ। ਸੋ Tarntaran ਦੇ ਪਹਿਲੇ ਰੁਝਾਨ ਆਏ ਨੇ, ਜਿਸ ਵਿੱਚ ਅਕਾਲੀ ਦਲ ਦੇ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਅਠਾਰਾਂ ਸੌ ਵੋਟਾਂ ਨਾਲ ਆਪਣੇ ਦੂਸਰੇ ਵਿਰੋਧੀਆਂ ਨੂੰ ਹਰਾ ਦਿੱਤਾ ਹੈ, ਪਿੱਛੇ ਕਰ ਦਿੱਤਾ ਹੈ, ਜਿਸ ਨੂੰ ਲੈ ਕੇ ਅਕਾਲੀ ਦਲ ਜਿਹੜੀ ਸਥਿਤੀ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਪਰ ਇਹ ਸ਼ੁਰੂਆਤੀ ਰੁਝਾਨ ਨੇ, ਅਜੇ ਸੋਲਾਂ ਰਾਊਂਡਾਂ ਦੀ ਜਿਹੜੀ ਗਿਣਤੀ ਹੋਣੀ ਹੈ, ਜਿਸ ਵਿੱਚ ਬਾਕੀ ਅਜੇ ਜਿਹੜੇ ਤੇਰਾਂ ਰਾਊਂਡ ਚੱਲ ਰਹੇ ਨੇ, ਜਿਨ੍ਹਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਪਰ ਅੱਜ ਪਹਿਲੇ ਤਿੰਨਾਂ ਰਾਊਂਡਾਂ ਦੇ ਵਿੱਚ ਅਕਾਲੀ ਦਲ ਅਠਾਰਾਂ ਸੌ ਵੋਟਾਂ ਨਾਲ ਸਾਰੀਆਂ ਪਾਰਟੀਆਂ ਨੂੰ ਅੱਗੇ।